ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, ਸਵਾਗਤ ਕਰਦੇ ਹਾਂ Rajsandhu farming YouTube channel ਦੇ ਵਿੱਚ। ਸੋ ਕਿਸਾਨ ਵੀਰੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਕਿਸਾਨ ਵੀਰੋ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਮੋਹਰਾ ਦੇ ਵਿੱਚ ਦੋਸਤੋ ਇਹ ਝੋਟਾ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ ਆ, ਉਸ ਤੋਂ ਪਹਿਲਾਂ ਜਿਹੜਾ ਏਰੀਆ ਆਪਾਂ ਤੁਹਾਨੂੰ ਦੱਸ ਦਿੰਦੇ ਆ ਜੀ। ਪਿੰਡ ਜਿਹੜਾ ਦੋਸਤੋ ਰਸੂਲਪੁਰ ਜੋੜਾ ਹੈਗਾ, ਨੇੜੇ ਪੰਜਾਬੀ ਯੂਨੀਵਰਸਿਟੀ, ਤਹਿਸੀਲ ਤੇ ਜਿਹਨੂੰ ਜ਼ਿਲ੍ਹਾ ਜਿਹੜਾ ਪੈਂਦਾ ਜੀ ਪਟਿਆਲਾ ਹੈਗਾ। Amandeep singh ਸੰਧੂ ਇਸ ਦੇ ਓਨਰ ਹਨ ਦੋਸਤੋ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ 7087296625 ਹਨ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਝੋਟਾ ਜਿਹੜਾ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਵਧੀਆ ਚੰਗੀ ਮਿਲਕ ਲਾਈਨ ਦਾ ਦੋਸਤੋ ਇਹ ਝੋਟਾ ਹੈਗਾ। ਇਸ ਦੀ ਮਦਰ ਦਾ ਮਿਲਕ ਦੋਸਤੋ 15 ਤੋਂ 16 ਲੀਟਰ ਰਿਹਾ ਹੈਗਾ। ਬਾਈ ਹੋਰਾਂ ਨੇ ਅੱਗੇ ਆਪਣੇ ਡੇਅਰੀ ਫਾਰਮ ਦੇ ਵਿੱਚ ਇਹ ਝੋਟਾ ਸ਼ੁਰੂ ਤੋਂ ਸਾਂਭ ਕੇ ਰੱਖਿਆ ਹੈਗਾ। ਸੋ ਕਿਸਾਨ ਵੀਰੋ, ਇਸ ਦੀ ਜਿਹੜੀ ਏਜ ਹੈਗੀ ਆ 4 ਸਾਲ 6 ਮਹੀਨਿਆਂ ਦੀ ਇਸ ਦੀ ਏਜ ਹੈਗੀ ਆ। ਤੇ ਮਦਰ ਮੈਂ ਪਹਿਲਾਂ ਵੀ ਜਿੱਦਾਂ ਦੱਸ ਚੁੱਕਿਆ ਜੀ, ਮਦਰ ਨੇ ਪੀਕ ਲੈਵਲ ਤੇ ਦੋਸਤੋ 15 ਤੋਂ 16 ਕਿਲੋ ਮਿਲਕ ਦੀ ਜਿਹੜੀ ਚੁਆਈ ਕਰਵਾਈ ਆ ਇਸ ਬੁੱਲ ਦੀ ਨੇ। ਸੋ ਅੱਗੇ ਦੋਸਤੋ ਜਿਹੜੀਆਂ ਮੱਝਾਂ ਵੀ ਕ੍ਰੋਸ ਕਰਦਾ, ਕਾਫੀ ਮੱਝਾਂ ਇਸ ਮਾਲੀ ਤੋਂ ਬਣੀਆਂ ਵੀ ਹਨ ਇਸ ਡੇਅਰੀ ਫਾਰਮ ਦੇ ਵਿੱਚ। ਸੋ ਚੰਗੇ ਬੱਚੇ ਵੀ ਆਏ ਹਨ, ਵਧੀਆ ਚੰਗੇ ਅੱਗੇ ਮਿਲਕ ਦੀ ਆਸ ਕੀਤੀ ਜਾਂਦੀ ਹੈ ਉਹਨਾਂ ਬੱਚਿਆਂ ਤੋਂ। ਸੋ ਦੋਸਤੋ, ਜਿਹੜਾ ਮੁੱਲ ਬਾਈ ਹੁਰੀ ਕਰਦੇ ਨੇ, ਡਿਮਾਂਡ ਕਰਦੇ ਨੇ, ਉਹ 58,000 ਰੁਪਈਆ ਇਸ ਦਾ ਜਿਹੜਾ ਮੁੱਲ ਕਰਦੇ ਨੇ। ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਵੀ ਜ਼ਰੂਰ ਕੀਤਾ ਜਾਵੇਗਾ। ਜਿਹੜੇ ਮੇਰੇ ਵੀਰ ਨੂੰ ਇਹ ਮਾਲੀ ਪਸੰਦ ਹੋਵੇ, ਚਾਹਵਾਨ ਹੋਵੇ, ਇੱਛੁਕ ਹੋਵੇ ਲੈਣ ਦਾ, ਉਹ ਬਾਈ Amandeep singh ਜੀ ਸੰਧੂ ਉੱਪਰ ਨੰਬਰ ਦਿੱਤੇ ਹਨ ਦੋਸਤੋ, ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮਾਲੀ ਖਰੀਦ ਸਕਦੇ ਹੋ। ਸੋ ਦੋਸਤੋ, ਚੰਗਾ ਮਾਲੀ ਹੈਗਾ, ਅੱਗੇ ਬਰੀਡਿੰਗ ਦੇ ਤੌਰ ਤੇ ਵੀ ਤੁਸੀਂ ਵਰਤ ਸਕਦੇ ਹੋ, ਚੰਗੀ ਮਦਰ ਦਾ ਇਹ ਬੱਚਾ ਹੈਗਾ। ਸੋ ਕਿਸਾਨ ਵੀਰੋ, ਇੱਕ ਵਾਰੀ ਫਿਰ ਤੋਂ ਜਿਹੜਾ ਐਡਰੈਸ ਦੱਸ ਦਿੰਦੇ ਹਾਂ ਜੀ। ਜਿਹੜਾ ਪਿੰਡ ਹੈਗਾ, ਵਿਲੇਜ ਹੈਗਾ ਰਸੂਲਪੁਰ ਜੋਰਾ, ਨੇੜੇ ਪੰਜਾਬੀ ਯੂਨੀਵਰਸਿਟੀ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਲੱਗਦਾ ਹੈ ਜੀ ਉਹ ਪਟਿਆਲਾ ਹੈਗਾ। Amandeep singh ਸੰਧੂ ਜੀ ਇਸ ਦੇ ਜਿਹੜੇ ਓਨਰ ਹਨ ਦੋਸਤੋ, ਉਹਨਾਂ ਦੇ ਉੱਪਰ ਦਿੱਤੇ ਗਏ ਨੰਬਰ ਹਨ, ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸੋ ਕਿਸਾਨ ਵੀਰੋ, ਪਹੁੰਚ ਕਰਕੇ ਤੁਸੀਂ ਆਪਣਾ ਸੌਦਾ ਬਾਈ ਦੇ ਨਾਲ ਲਾ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।